ਤਿਉਹਾਰਾਂ ਦੇ ਸੀਜ਼ਨ ਦੌਰਾਨ ਸਿਹਤ ਵਿਭਾਗ ਵੱਲੋਂ ਖਾਣ-ਪੀਣ ਦੀਆਂ ਦੁਕਾਨਾਂ ਤੇ ਨਿਗਰਾਨੀ ਹੋਰ ਸਖਤ ਕਰ ਦਿੱਤੀ ਗਈ ਹੈ। ਇਸ ਸਿਲਸਿਲੇ ਵਿੱਚ ਸਿਹਤ ਵਿਭਾਗ ਦੀ ਟੀਮ ਵੱਲੋਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਨੇੜੇ ਮਸ਼ਹੂਰ ਪਕੌੜਿਆਂ ਵਾਲੀਆਂ ਦੁਕਾਨਾਂ ਤੇ ਅਚਾਨਕ ਰੇਡ ਕੀਤੀ ਗਈ ਹੈ। ਇਹ ਉਹੀ ਇਲਾਕਾ ਹੈ ਜਿਸ ਨੂੰ ਸਥਾਨਕ ਲੋਕ ਸੋਨੀਆ ਵਾਲਾ ਪੁਲ ਦੇ ਨਾਂ ਨਾਲ ਵੀ ਜਾਣਦੇ ਨੇ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਹਨਾਂ ਦੁਕਾਨਾਂ ਬਾਰੇ ਵਾਰ-ਵਾਰ ਸ਼ਿਕਾਇਤਾਂ ਮਿਲ ਰਹੀਆਂ ਸਨ, ਇਸ ਕਰਕੇ ਤੇਲ ਅਤੇ ਹੋਰ ਸਮੱਗਰੀ ਦੇ ਸੈਂਪਲ ਭਰੇ ਗਏ ਨੇ। ਉਹਨਾਂ ਦੱਸਿਆ ਹੈ ਕਿ ਜਾਂਚ ਦੌਰਾਨ ਕਈ ਖਾਮੀਆਂ ਸਾਹਮਣੇ ਆਈਆਂ ਨੇ, ਜਿਵੇਂ ਕਿ ਸਾਫ਼ ਸਫਾਈ ਨਹੀਂ ਸੀ, ਸਮਾਨ ਢਕਿਆ ਨਹੀਂ ਗਿਆ, ਕਰਮਚਾਰੀਆਂ ਵੱਲੋਂ ਹੈਲਥ ਸੇਫਟੀ ਮਾਪਦੰਡਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਤੇ ਵਰਤਿਆ ਜਾ ਰਿਹਾ ਤੇਲ ਵੀ ਕਾਫੀ ਡੀਪ ਫਰਾਈਡ ਹੈ, ਜਿਸ ਕਰਕੇ ਚਲਾਨ ਜਾਰੀ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਅਜਿਹੀਆਂ ਜਾਂਚ ਕਾਰਵਾਈਆਂ ਲਗਾਤਾਰ ਚੱਲਦੀਆਂ ਰਹਿਣਗੀਆਂ। ਇਸ ਦੌਰਾਨ ਕੁਝ ਛੋਟੀਆਂ ਖਾਮੀਆਂ ਦੀ ਨਿਸ਼ਾਨਦੇਹੀ ਵੀ ਕੀਤੀ ਗਈ ਹੈ ਤੇ ਦੁਕਾਨਦਾਰਾਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਇਹਨਾਂ ਖਾਮੀਆਂ ਨੂੰ ਜਲਦ ਹੀ ਦੂਰ ਕਰ ਦਿੱਤਾ ਜਾਵੇ, ਤਾਂ ਜੋ ਆਗਾਮੀ ਦਿਨਾਂ ਵਿੱਚ ਕੋਈ ਵੀ ਸ਼ਿਕਾਇਤ ਨਾ ਰਹੇ। ਸਿਹਤ ਵਿਭਾਗ ਦਾ ਕਹਿਣਾ ਹੈ ਕਿ ਇਹ ਚੈਕਿੰਗ ਤਿਉਹਾਰਾਂ ਦੇ ਦੌਰਾਨ ਸ਼ਹਿਰ ਭਰ ਵਿੱਚ ਜਾਰੀ ਰਹੇਗੀ, ਖਾਸ ਕਰਕੇ ਉਹਨਾਂ ਥਾਵਾਂ ਤੇ ਜਿੱਥੇ ਖਾਣ-ਪੀਣ ਦਾ ਵਪਾਰ ਵੱਧ ਹੁੰਦਾ ਹੈ। ਇਸ ਵੇਲੇ ਦੁਕਾਨ ਦੇ ਮਾਲਕ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਵੱਲੋਂ ਕੀ ਕੁਝ ਕਿਹਾ ਗਿਆ ਹੈ, ਉਹ ਵੀ ਇੱਕ ਵਾਰ ਸੁਣ ਲਓ।
ਜੀ ਸਰ, ਜੀ ਸਰ, ਅੱਜ ਜਿਹੜੀ ਕਿਹੜੀ ਜਗ੍ਹਾ ਤੇ
ਦੇਖੋ, ਅਸੀਂ ਇਹ I think ਸੋੜੀਆਂ ਵਾਲਾ ਪੁਲ ਕਹਿੰਦੇ ਆ ਇਹਨੂੰ, ਭੰਡਾਰੀ ਪੁਲ ਦੇ ਅਹ, ਨਜ਼ਦੀਕ ਹੀ ਹੈ। ਇੱਥੇ ਅਸੀਂ ਅੱਜ ਪਕੌੜੇ ਜਿਹੜੇ ਆ ਦੋ ਤਿੰਨ ਅਹ, ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਣ ਦਾ, ਉਹਦੇ ਅਸੀਂ ਅੱਜ ਇੱਥੇ ਚੈਕਿੰਗ ਕੀਤੀ ਸੀ, because ਤੁਹਾਡੀ ਮੀਡੀਆ ਦੇ ਮਾਧਿਅਮ ਰਾਹੀਂ ਇਹ ਨਜ਼ਰ ਚ ਆਇਆ ਸੀ ਇਹ ਜਿਹੜਾ ਹੈ ਅਹ, ਜਿਹੜੀ ਫੂਡ ਸੇਫਟੀ ਜਿਹੜੀਆਂ ਜਿਹੜੀਆਂ ਅਹ, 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 ਧਾਰਾਵਾਂ ਆ, ਉਹਦੀ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ, ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਚੈੱਕ ਅਚਨਚੇਤ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ, ਔਰ ਨਾਲ ਹੀ ਇਹਨਾਂ ਦਾ ਜਿਹੜਾ ਅ, ਸਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਪ ਫਰਾਈਡ ਲੱਗ ਰਿਹਾ ਸੀ। ਤਾਂ ਅਸੀਂ ਇਸ ਮੁਤੱਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਹਾਈਜੀਨਿਕ ਦਾ, ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ।
ਜੇ ਕੋਈ ਕਮੀ ਪਾਈ ਜਾਂਦੀ, ਹੋਰ ਕਾਰਵਾਈ ਹੋਊਗੀ?
ਦੇਖੋ, ਕਾਰਵਾਈ ਕਰਤੀ ਹੈ ਜੀ, ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ। ਇਹਨਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ, ਹੈਡ ਕੈਪਸ ਪਾ ਕੇ ਰੱਖੋ, ਗਲਵਸ ਪਾ ਕੇ ਰੱਖੋ। ਦੇਖੋ, ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ, ਪਰ ਜਿਹੜਾ ਅ, ਮਤਲਬ ਅ, ਉਹਨੂੰ ਅ, ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ, ਉਹ ਉਹਨੂੰ ਕਿਹਾ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ। ਸੋ ਅ, ਇਹਨਾਂ ਵੱਲੋਂ ਅ, ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋ ਅੱਜ ਜਿਹੜਾ ਹੈ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਅ, ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ।
ਤੇਲ ਕਿੰਨੇ ਕੁ ਦਿਨ ਦਾ ਪੁਰਾਣਾ ਲੱਗਦਾ ਸੀ ਇਹਦੇ ਨਾਲ?
ਤੇਲ ਦੇਖੋ, ਤੇਲ ਜੋ ਐਜ਼ ਪਰ ਕਮਿਊਨੀਕੇਸ਼ਨ ਤੇ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ, ਰੋਜ਼ ਦਾ ਰੋਜ਼ਾਨਾ ਅਸੀਂ ਤੇ- ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ, ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ। ਬਾਕੀ ਅ, ਦੇਖੋ, ਚੀਜ਼ਾਂ ਜਿਹੜੀਆਂ ਹੈਗੀਆਂ ਅ, ਅ, ਉਹ ਸਹੀ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ ਓਲਡ ਐਂਡ ਫੇਮਸ ਸ਼ਾਪਸ ਨੇ, ਲੋਕ ਇੱਥੇ ਤੁਸੀਂ ਹੁਣ ਵੀ ਦੇਖ ਲਓ ਅ, ਪਕੌੜੇ ਖਾ ਰਹੇ ਨੇ, ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ।
ਇਹ ਨਿੱਜੀ ਕੰਪਲੇਂਟ ਕੀ ਆਈ ਉਹਨਾਂ ਨੂੰ ਮੰਗ ਕੰਪਲੇਂਟ ਕੀ ਆਈ ਸੀ ਤੁਹਾਨੂੰ?
ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ, ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫਰਾਈਡ ਲੱਗ ਰਿਹਾ ਸੀ।
ਇਹ ਤਿਉਹਾਰਾਂ ਦਾ ਦਿਨ ਹੈ, ਬਾਕੀ ਸ਼ਹਿਰ ਵਾਸੀਆਂ ਦੇ ਕੀ ਕਰਨਾ
ਦੇਖੋ, ਤਿਉਹਾਰਾਂ ਦੇ ਤਿਉਹਾਰਾਂ ਤੇ ਤੇ ਅਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਅ, ਖੋਇਆ ਮੈਨੂਫੈਕਚਰਸ ਨੇ, ਉਹਨਾਂ ਦੀ ਸੈਂਪਲਿੰਗ ਕਰ ਰਹੇ ਹਾਂ। ਤੇ ਇਹ ਵੀ ਇੱਕ ਤਿਉਹਾਰ ਦਾ ਪਾਰਟ ਹੈ, ਕਿਉਂਕਿ ਅ, ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਸ- ਆਪਾਂ ਸਭ ਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਿਆਈ ਵਗੈਰਾ ਖਵਾਉਂਦੇ ਆ, ਤਾਂ this is also part of festival season, so we are doing the sampling.
ਕੀ ਕਾਰਵਾਈ?
ਕਰਨਾ।